ਦਾਕਿਲ ਮਾਇਆ ਸੋਨੇ ਦਾਕਿਲ ਮਾਇਆ ਤੇ ਸੋਹਣਿਆਂ ਬੰਦਿਆਂ ਦਾ ਹੁੰਦਾ ਕਾਫਰ ਦਿਲ ਮਾਇਆ ਆਹਾ ਆਹਾ ਉਹ ਸਾਗ ਪਕਾਇਆ ਮਾਇਆ ਸਾਗ ਪਕਾਇਆ ਸਾਗ ਪਕਾਇਆ ਮਾਇਆ ਸਾਗ ਪਕਾਇਆ ਨੈਟ ਤੋਂ ਵੇਖ ਵੇਖ ਆਪੇ ਹੀ ਬਣਾਇਆ ਨੈਟ ਤੋਂ ਵੇਖ ਵੇਖ ਆਪੇ ਹੀ ਬਣਾਇਆ ਖਾਂਦਾ ਮੈਂ ਰਤੀ ਮੈਨੂੰ ਲੱਗਦਾ ਏ ਇੰਜ ਜਿਵੇਂ ਕੁਝ ਵੀ ਚਿਪਾਇਆ ਚਾਲੇ ਲਪਾਇਆ ਮਾਇਆ ਸਾਗੇ ਬਕਾਇਆ ਸਾਗੇ ਪਕਾਇਆ ਮਾਇਆ ਸਾਗੇ ਪਕਾਇਆ ਇੱਕ ਦੂਣੀ ਦੂਣੀ ਤੇ ਦੋ ਦੂਣੀ ਜਾਗ ਇੱਕ ਦੋਣੀ ਦੋਣੀ ਤੇ ਦੋ ਦੁਣੀ ਜਾਗ ਜਿਹੜਾ ਸਾਨੂੰ ਸਾਗ ਖਵਾਏ ਲੱਗੇ ਰਹਿਣ ਭਾਗ ਸਾਗ ਪਕਾਇਆ ਮਾਇਆ ਸਾਗ ਪਤਾਇਆ ਸਾਗ ਪਕਾਇਆ ਮਾਇਆ ਸਾਗ ਪਤਾ ਲੈ ਵੀ ਦੋਸਤੋ ਲੈ ਵੀ ਦੋਸਤੋ ਤੁਹਾਨੂੰ ਸਾਗ ਦੀ ਕਹਾਣੀ ਸੁਣਾਉਣਾ ਵਾ ਇੱਕ ਸੱਚੀ ਦਾਸਤਾਨ ਸੁਣਾਉਣਾ ਵਾ ਤੁਸੀਂ ਸਾਰਿਆਂ ਨੇ ਫਿਲਮ ਤੇ ਦੇਖੀ ਹੋਏਗੀ ਖਿਲ ਵਾਲੇ ਦੁਲਹਨੀਆਂ ਲੈ ਜਾਣਗੇ ਸ਼ਾਹਰੁਖ ਖਾਨ ਪਿਆਰ ਕਰਦਾ ਹੈ ਕਾਜਲ ਨੂੰ ਕਾਜਲ ਪਿਆਰ ਕਰਦੀ ਹੈ ਸ਼ਾਹਰੁਖ ਖਾਨ ਨੂੰ ਲੇਕਿਨ ਨਮਰੇਸ਼ਪੁਰੀ ਕਾਜਲ ਦਾ ਪਿਓ ਏ ਉਹ ਕਹਿੰਦਾ ਮੈਂ ਆਪਣੀ ਧੀ ਨੂੰ ਤੇਰਣਾ ਸ਼ਾਦੀ ਨਹੀਂ ਕਰਨ ਦੇਣੀ ਘਰ ਤੇ ਇੱਕ ਫੱਡਾ ਬਣ ਗਿਆ ਹੈ ਬਾਹਰੋਂ ਬਰਾਤ ਆ ਗਈ ਹੈ ਸ਼ਾਰਖ ਕਰਦੇ ਕੰਮ ਕਰਦਾ ਫਿਰ ਰਿਹਾ ਹੈ ਲੇਕਿਨ ਜਿਹੜਾ ਸ਼ਾਰਖ ਦਾ ਪਿਓ ਏ ਉਹਨੇ ਕਾਜਲ ਦੇ ਪਿਓ ਨੂੰ ਫੋਨ ਕੀਤਾ ਉਹਨੇ ਕਿਹਾ ਪਾਈਆ ਮੇਰੇ ਬੱਚੇ ਨੂੰ ਤੂੰ ਰਿਸ਼ਤਾ ਕਿਉਂ ਨਹੀਂ ਦਿੰਦਾ ਸਾਡੇ ਪਿੰਡ ਆ ਅਸੀਂ ਤੇਰੇ ਵਾਸਤੇ ਸਾਗ ਪਕਾਇਆ ਮੱਖਣ ਦਾ ਪੇੜਾ ਉੱਤੇ ਪਾਇਆ ਜੇ ਤੈਨੂੰ ਮਜ਼ਾ ਨਾ ਆਇਆ ਤੇ ਸਮਝ ਜੇ ਅਸੀਂ ਤੇਰੇ ਨਾਲ ਰਿਸ਼ਤਾ ਨਹੀਂ ਕਰਾਇਆ ਅਮਰੇਸ਼ਪੁਰੀ ਨੇ ਸਾਗ ਦੀ ਖੁਸ਼ਬੂ ਸੁੰਘੀ ਏ ਤੇ ਸਿੱਧਾ ਸਟੇਸ਼ਨ ਤੇ ਆਇਆ ਤੇ ਉੱਥੇ ਆ ਕੇ ਟ੍ਰੇਨ ਕੋ ਖਲੋ ਕੇ ਕਾਜਲ ਨੂੰ ਕਿਹਾ ਕੀ ਕੀ ਹੈ ਉਹਨੇ ਕਿਹਾ ਭਾਈਆ ਆਗ ਸਿਮਰਨ ਬਾਗ ਵਰਨਾ ਮੁੱਕ ਜਾਏਗਾ ਸਾ ਕਿਉਂਕਿ ਸਾਗ ਪਕਾਇਆ ਮਾਇਆ ਸਾਗ ਪਧਾਇਆ ਸਾਗ ਪਕਾਇਆ ਮਾਇਆ ਸਾਗ ਪਕਾਇਆ ਓ ਮਾਇਆ ਮਰ ਗਈਆਂ ਜਿਹੜੀਆਂ ਸਾਗ ਪਕਾਉਂਦੀਆਂ ਸਨ ਮੱਕਈ ਦੀ ਰੋਟੀ ਨਾਲ ਥੋੜਾ ਜਿਹਾ ਬਾਥੂ ਮੰਗਾਉਂਦੀਆਂ ਸਨ ਜਿਹੜੀਆਂ 8 8 ਕੈਂਟੇ ਕੋਟਾ ਲਾਉਂਦੀਆਂ ਸਨ ਦਤਰੀ ਤੇ ਬਹਿ ਕੇ ਸਾਗ ਨੂੰ ਕਟਾਉਂਦੀਆਂ ਸਨ ਉਸ ਤੋਂ ਬਾਅਦ ਅਲਣ ਵੀ ਪਾਉਂਦੀਆਂ ਸਨ ਏਹ ਹੈ ਤੇ ਸਾਰੀ ਰਾਤ ਵਿੱਚ ਘੋਟਣਾ ਪਾ ਕੇ ਕੋਟਾ ਲਾਉਂਦੀਆਂ ਸਨ ਉਸ ਤੋਂ ਬਾਅਦ ਹਰੀਆਂ ਮਿਰਚਾਂ ਖੋਟੀਆਂ ਜਿਹੜੀਆਂ ਭੁੰਡੀ ਮਿਰਚਾਂ ਉੱਡੀਆਂ ਸਨ ਭੁੰਡੀ ਮਿਰਚਾਂ ਪਾਉਂਦੀਆਂ ਸਨ ਉਹ ਸੋਬਾ ਸਵੇਰੇ ਉੱਠ ਕੇ ਉਹ ਤੋਂ ਸੋਹਣਾ ਜਿਹਾ ਪਰੌਂਠਾ ਪਕਾਉਂਦੀਆਂ ਸਨ ਮੱਖਣ ਦਾ ਪੇੜਾ ਟਕਾਉਂਦੀ ਆ ਸਣ ਜੇ ਜਦੋਂ ਸਾਗ ਦੇ ਵਿੱਚ ਮੈਂ ਉਂਗਲੀ ਮਾਰੀ ਤੇ ਕਿਉ ਮੇਰੇ ਵੱਲ ਆਇਆ ਇਸ ਇਸ ਮਨਾਪਲੀ ਮਾਇਆ ਸਾਗ ਪਤਾਇਆ ਸਾਗ ਪਤਾਇਆ ਮਾਇਆ ਸਾਗ ਪਤਾ ਉਹ ਗੰਦਲਾਂ ਦਾ ਸਾਗ ਤੇ ਮੱਖਣ ਮਕਈ ਗੰਦਲਾਂ ਦਾ ਸਾਗ ਤੇ ਮੱਖਣ ਮਕਈ ਔਰ ਇਨਕੇ ਲਈ ਆਈ ਮੈਂ ਤੇਰੇ ਲਈ ਕਿਉ ਕੇ ਸਾਗ ਪਤਾਇਆ ਮਾਇਆ ਸਾਗ ਪਤਾਇਆ ਸਾਗ ਪਤਾਇਆ ਮਾਇਆ ਲਈ ਵੀ ਉਹ ਸਾਗ ਲਿਆਉਂਦੀ ਸੀ ਦੋਚ ਲੱਸੀ ਤੇ ਉੱਤੇ ਮੱਖਣ ਦਾ ਪੇੜਾ ਸੀ ਜੰਗੀਰ ਦੇ ਬਕੈ ਦੀ ਰੋਟੀ ਤੇ ਉੱਤੇ ਸਾਗ ਸੀ ਸਾਹਮਣੇ ਚਾਚਾ ਕਹਿ ਦੋ ਖਲੋਤਾ ਉਹਨੂੰ ਉਹਦੇ ਤੇ ਗੁੱਸਾ ਬੇਹਿਸਾਬ ਸੀ ਉਹਨੇ ਖੜਿਆ ਡੰਡਾ ਧੂਰੀ ਪਾਈ ਰਾਂਝੇ ਨੂੰ ਸਿੱਧਾ ਗਿਆ ਘਰ ਜਾ ਕੇ ਹੀਰ ਦੀ ਮਾਨ ਪੁੱਛਿਆ ਆਪਾਂ ਅੱਜ ਤੂੰ ਕੀ ਪਕਾਇਆ ਸਾਡੇ ਪਕਾਇਆ ਮਾਇਆ ਸਾਡੇ ਪਕਾਇਆ ਸਾਡੇ ਪਕਾਇਆ ਮਾਇਆ ਸਾਡੇ ਪਕਾਇਆ ਸਾਡੇ ਪਕਾਇਆ ਰਾਤੀ ਮੈਨੂੰ ਲੱਗਦਾ ਏ ਸਾਰੇ ਪਕਾਇਆ ਮਾਇਆ ਸਾਰੇ ਪਕਾਇਆ ਸਾਰੇ ਪਕਾਇਆ ਤਹਰ ਜਾਓ ਇਹ ਹੈਰਾਨੀ ਤੋਂ ਜਾਏ ਤਹਰ ਜਾਓ ਇਹ ਹੈਰਾਨੀ ਤੋਂ ਜਾਏ ਨਾਨਾ ਤੇਰਾ ਮਰ ਗਿਆ ਹੁਣ ਨਾਨੀ ਵੀ ਜਾਏ ਸਾਰੇ ਪਕਾਇਆ ਮਾਇਆ ਸਾਰੇ ਪਕਾਇਆ ਤਹਰ ਜਾਓ ਇਹ ਹੈਰਾਨੀ ਤੋਂ ਜਾਏ ਤਹਰ ਜਾਓ ਇਹ ਹੈਰਾਨੀ ਤੋਂ ਜਾਏ ਉਹ ਗਲਤ ਕਹਿ ਰਹੇ ठहर जाओ ये हैरानी तो जाए मैं नहा तो लूं गर्म पानी तो आए ठहर जाओ ये हैरानी तो जाए थी मैं दावत करांगा कर देना नहीं तो आए ठहर <laughs> जाओ ये हैरानी तो जाए मेरी शादी कर किते ये जवानी न चली जाए ठहर जाओ ठहर जाओ जाओ ਟੜ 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 ਰੇਗਾ ਰੇਗਾ ਮਾ ਗਮ ਪਾ ਬਪਾ ਬਦਾ ਬਦਾ ਸਾਰੇ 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 ਮਗਣ ਮਗਣ ਮਤਲ ਮਤਲ ਮਗਣ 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 ਮਤਲ ਬਾਤੂ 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 ਹਰੀ ਮੇਰੀ ਹਰੀ ਮੇਰੀ ਹਰੀ ਮੇਰੀ ਬਾਤੂ ਬਾਤੂ ਸਾਗ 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 ਰੇਗਾ ਰੇਗਾ ਮਾ ਗਮ ਪਾ ਬਪਾ ਬਦਾ ਬਦਾ ਸਾਰੇ ਸਾਰੇ ਬਦਲਾ ਬਪਾ ਮਗਣ ਪਾ ਲਈ ਦੀ ਚਿਲਾ ਸਾਗ ਪਾ ਮਟਰ ਪਾ ਸਾਗ ਪਾ ਮਟਰ ਪਾ ਇੱਥੇ ਲਾਉ ਲੈ ਸਰਣ ਲਿਆ ਦਰਦਾਂ ਦਾ ਸਾਰੇ ਨੁਸਰੇਦ ਸਾਬ ਸਾਨੂੰ ਖਵਾ ਦੇਓ ਸਾਗ ਤੇਰੇ ਦੀ ਸਾਬ ਸਾਨੂੰ ਖਵਾ ਦੇਓ ਸਾਗ ਤੁਸੀਂ ਇਹ ਪਿੰਡੋਂ ਮਗਵਾਇਆ ਸਾਗ ਪਕਾਇਆ ਮੱਇਆ ਸਾਗ ਪਕਾਇਆ ਸਾਗ ਪਕਾਇਆ ਮੱਇਆ ਸਾਗ ਪਕਾਇਆ ਸਾਗ ਬਖਾਇਆ ਸਾਗ ਬਖਾਇਆ ਮਾਇਆ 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 ਸਾਗ ਬਖਾਇਆ ਲੋ ਜੀ ਬ੍ਰੇਕ ਲੈ ਲਓ ਸਾਗ ਲੱਗੇ ਰਣ